ਧੰਨ Baba Shri Chand Ji. ਪਰਮਾਤਮਾ ਨੇ ਜੋ ਆਪਣੇ ਫਰਿਸ਼ਤੇ ਇਸ ਧਰਤੀ ਦੇ ਉੱਤੇ ਭੇਜੇ ਹੁੰਦੇ ਹਨ, ਉਸ ਦੀ ਜੀਂਦੇ ਜੀ ਕੋਈ ਵੀ ਇੱਜ਼ਤ ਨਹੀਂ ਕਰਦਾ ਅਤੇ ਮਰਨ ਤੋਂ ਬਾਅਦ ਉਸੇ ਦੀ ਪੂਜਾ ਹੁੰਦੀ ਹੈ, ਕਿਉਂਕਿ ਫੋਟੋ ਦੇ ਅੱਗੇ ਮੈਂ ਨਹੀਂ ਆਉਂਦੀ। ਜੀਂਦੇ ਜੀ ਉਹ ਸਾਡੇ ਪਾਪਾਂ ਨੂੰ ਦੱਸ ਸਕਦੀ ਹੈ ਅਤੇ ਮਰਨ ਤੋਂ ਬਾਅਦ ਉਹ ਸਾਨੂੰ ਕੁਐਸਚਨ ਨਹੀਂ ਕਰਦੀ। ਫੋਟੋ ਦਾ ਬਿਜ਼ਨਸ ਹੁੰਦਾ ਹੈ। ਜੀਂਦੇ ਜੀ ਕੋਈ ਵੀ ਉਸ ਨੂੰ ਪਾਣੀ ਵੀ ਨਹੀਂ ਪੁੱਛਦਾ ਅਤੇ ਮਰਨ ਤੋਂ ਬਾਅਦ ਫੋਟੋ ਦੀ ਪੂਜਾ ਹੁੰਦੀ ਹੈ, ਕਿਉਂਕਿ ਉਹ ਫੋਟੋ ਕਿਸੇ ਨੂੰ ਕੁਐਸਚਨ ਨਹੀਂ ਕਰਦੀ, ਉਸ ਤੋਂ ਬਿਜ਼ਨਸ ਹੁੰਦਾ ਹੈ। ਪਰਮਾਤਮਾ ਫਿਰ ਉਸ ਫੋਟੋ ਤੋਂ ਲੱਭਣ ਦੀ ਕੋਸ਼ਿਸ਼ ਕਰਦਾ ਹੈ ਇਨਸਾਨ, ਪਰ ਜੀਂਦੇ ਜੀ ਇਨਸਾਨ ਦੀ ਇੱਜ਼ਤ ਨਹੀਂ ਹੁੰਦੀ। ਪਰਮਾਤਮਾ ਦਾ ਗਿਆਨ ਦੇਣ ਵਾਲੇ ਨੂੰ ਬੇਵਕੂਫ ਸਮਝਿਆ ਜਾਂਦਾ ਹੈ ਅਤੇ ਫੋਟੋ ਨੂੰ ਸਮਝਦਾਰ। ਹਰ ਕੋਈ ਫੋਟੋ ਤੋਂ ਹੀ ਇੱਜ਼ਤ ਕਮਾਉਣੀ ਚਾਹੁੰਦਾ ਹੈ। ਸਾਕਾਰ ਰੂਪ ਵਿੱਚ ਤਾਂ ਸਾਰੇ ਪਰਮਾਤਮਾ ਕੋਲੋਂ ਡਰਦੇ ਹਨ, ਨਿਰਾਕਾਰ ਦੀ ਪੂਜਾ ਕਰਦੇ ਹਨ, ਕਿਉਂਕਿ ਨਿਰਾਕਾਰ ਸਾਕਾਰ ਰੂਪ ਵਿੱਚ ਆਣ ਕੇ ਉਸ ਨੂੰ ਕੁਐਸਚਨ ਨਹੀਂ ਕਰਦਾ। ਇਸ ਲਈ ਇਨਸਾਨ ਆਪਣੇ ਪਾਪ ਲੁਕਾ ਕੇ ਉਸ ਦੇ ਸਾਹਮਣੇ ਬੈਠ ਕੇ ਬਿਜ਼ਨਸ ਕਰਦੇ ਹਨ, ਪਰ ਪਰਮਾਤਮਾ ਕੋਲੋਂ ਡਰਦੇ ਹੀ ਨਹੀਂ। ਇੰਨਾ ਇਨਸਾਨ ਨੂੰ ਪਤਾ ਹੋਣਾ ਚਾਹੀਦਾ ਹੈ ਕਿ ਜਿਸ ਪਰਮਾਤਮਾ ਦੀ ਫੋਟੋ ਸਾਹਮਣੇ ਲਗਾਈ ਹੈ, ਸ਼ਾਇਦ ਉਹ ਹੀ ਉਸ ਦੇ ਗੁਨਾਹਾਂ ਨੂੰ ਦਰਜ ਕਰ ਰਿਹਾ ਹੋਵੇ। ਇਨਸਾਨ ਦੇ ਪਾਪ ਤਾਂ ਸਾਡਾ ਸਰੀਰ ਹੀ ਰਿਕਾਰਡ ਕਰ ਰਿਹਾ ਹੈ ਅਤੇ ਸਾਡਾ ਸਰੀਰ ਹੀ, ਸਾਡੇ ਅਨਕੌਂਸ਼ੀਅਸ ਮਾਈਂਡ ਨੇ ਹੀ ਪਰਮਾਤਮਾ ਨੂੰ ਜਾ ਕੇ ਸਾਡੇ ਗੁਨਾਹਾਂ ਦੇ ਬਾਰੇ ਦੱਸਣਾ ਹੈ। ਪਰਮਾਤਮਾ ਦੇ ਫਰਿਸ਼ਤੇ ਦੀ ਇੱਜ਼ਤ ਉਸ ਦੇ ਬਾਅਦ ਹੀ ਹੁੰਦੀ ਹੈ, ਜੀਂਦੇ ਜੀ ਉਸ ਦੀ ਇੱਜ਼ਤ ਨਹੀਂ ਹੁੰਦੀ। ਗਿਆਨ ਤਾਂ ਹਰ ਕੋਈ ਹਾਸਲ ਕਰਨਾ ਚਾਹੁੰਦਾ ਹੈ, ਪਰ ਕਿਤਾਬਾਂ ਦੇ ਉੱਤੋਂ। ਅਸਲ ਵਿੱਚ ਬਾਈ ਫੇਸ ਕਿਸੇ ਤੋਂ ਗਿਆਨ ਪ੍ਰਾਪਤ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਸਾਹਮਣੇ ਉਸ ਤੋਂ ਡਰ ਆਉਂਦਾ ਹੈ ਕਿ ਸਾਡੇ ਗੁਨਾਹਾਂ ਨੂੰ ਕਦੇ ਦੱਸ ਨਾ ਦਿੱਤਾ ਜਾਵੇ। ਇਸ ਲਈ ਸਾਹਮਣੇ ਪਰਮਾਤਮਾ ਦੇ ਫਰਿਸ਼ਤੇ ਤੋਂ ਡਰ ਲੱਗਦਾ ਹੈ, ਪਰ ਫੋਟੋ ਤੋਂ ਨਹੀਂ। ਇਸ ਲਈ ਪਰਮਾਤਮਾ ਤਾਂ ਇਨਸਾਨ ਦੇ ਅੰਦਰ ਛਿਪਿਆ ਬੈਠਾ ਹੈ, ਕਿਉਂਕਿ ਪਰਮਾਤਮਾ ਨੂੰ ਵੀ ਪਤਾ ਹੈ ਕਿ ਇਨਸਾਨ ਬਹੁਤ ਸੈਲਫਿਸ਼ ਹੈ, ਜੋ ਆਪਣੇ ਪਾਪਾਂ ਨੂੰ ਲੁਕਾਉਣ ਵਾਸਤੇ ਪਰਮਾਤਮਾ ਨੂੰ ਵੀ ਧੋਖਾ ਦਿੰਦਾ ਹੈ ਅਤੇ ਪਰਮਾਤਮਾ ਨੂੰ ਵੀ ਕਹੇਗਾ ਕਿ ਪ੍ਰੂਫ ਦਿਓ ਕਿ ਤੁਸੀਂ ਪਰਮਾਤਮਾ ਹੋ। ਪਰਮਾਤਮਾ ਨੂੰ ਆਪਣੇ ਆਪ ਨੂੰ ਸਿੱਧ ਕਰਨ ਦੀ ਕੋਈ ਵੀ ਜ਼ਰੂਰਤ ਨਹੀਂ। ਪਰਮਾਤਮਾ ਦੇ ਵਿੱਚ ਮੈਂ ਨਹੀਂ, ਹੰਕਾਰ ਨਹੀਂ। ਪਰਮਾਤਮਾ ਦੇ ਵਿੱਚ ਕੋਈ ਸੋਚ ਨਹੀਂ। ਸੋਚ ਤਾਂ ਇਨਸਾਨ ਦੀ ਹੈ, ਮੈਂ ਤਾਂ ਇਨਸਾਨ ਵਿੱਚ ਵਸਦੀ ਹੈ। ਪਰਮਾਤਮਾ ਦੇ ਵਿੱਚ ਤਾਂ ਤੂੰ ਹੀ ਤੂੰ ਵਸਦਾ ਹੈ। ਜਦੋਂ ਤੂੰ ਆ ਗਿਆ ਤਾਂ ਮੈਂ ਖਤਮ ਹੋ ਜਾਵੇਗੀ। ਜਦੋਂ ਤੂੰ ਆ ਗਿਆ ਤਾਂ ਪਰਮਾਤਮਾ ਦਾ ਵਾਸਾ ਕਣ ਕਣ ਵਿੱਚ ਹੋ ਜਾਵੇਗਾ ਅਤੇ ਪਰਮਾਤਮਾ ਹੀ ਹਰ ਜਗ੍ਹਾ ਦੇ ਉੱਤੇ ਦਿਖਾਈ ਦੇਣਗੇ। ਪਰਮਾਤਮਾ ਦੀ ਕਿਰਪਾ ਉਸ ਉੱਚੇ ਪਹਾੜ ਦੀ ਤਰ੍ਹਾਂ ਹੈ ਜਿਸ ਉੱਤੇ ਇਨਸਾਨ ਖੜਾ ਹੋ ਕੇ ਸਾਰੀ ਦੁਨੀਆ ਨੂੰ ਛੋਟਾ ਹੀ ਦੇਖਦਾ ਹੈ ਅਤੇ ਆਪਣੇ ਆਪ ਨੂੰ ਉੱਚ। ਪਰਮਾਤਮਾ ਦੀ ਕਿਰਪਾ ਅਜਿਹੀ ਹੀ ਸ਼ਕਤੀ ਹੈ ਜੋ ਇਨਸਾਨ ਨੂੰ ਅਜਿਹੀ ਉਚਾਈ ਤੇ ਲੈ ਜਾਂਦੀ ਹੈ ਕਿ ਹੇਠਲਾ ਇਨਸਾਨ ਉਸ ਨੂੰ ਨਹੀਂ ਦੇਖ ਸਕਦਾ, ਪਰ ਉਹ ਇਨਸਾਨ ਜੋ ਪਰਮਾਤਮਾ ਦੇ ਜੋ ਨਜ਼ਦੀਕ ਹੈ, ਉਹ ਸਾਰੀ ਦੁਨੀਆ ਨੂੰ ਦੇਖ ਸਕਦਾ ਹੈ। ਧੰਨ Baba Shri Chand Ji ਮਹਾਰਾਜ।